ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ, ਤੁਸੀਂ ਜੁੜੇ ਹੋ Ik tara bole ਪੰਜਾਬੀ ਚੈਨਲ ਦੇ ਨਾਲ। ਸਮਾਣੇ ਦੇ ਤਕਰੀਬਨ ਸਾਰੇ ਚੌਂਕਾਂ ਨਾਲੋਂ ਜ਼ਿਆਦਾ ਟ੍ਰੈਫਿਕ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਤੇ ਹੁੰਦੀ ਹੈ, ਕਿਉਂਕਿ ਇੱਥੇ ਚਾਰੇ ਪਾਸੇ ਤੋਂ ਟ੍ਰੈਫਿਕ ਹੁੰਦੀ ਹੈ ਔਰ ਚੌਂਕ ਦੀ ਜਿਹੜੀ ਜਗ੍ਹਾ ਉਹ ਘੱਟ ਹੈ। ਔਰ ਨਵੇਂ ਟ੍ਰੈਫਿਕ ਇੰਚਾਰਜ ਸਾਹਿਬ ਇੱਥੇ ਪਹੁੰਚੇ, ਅੱਜ ਪਹਿਲਾ ਦਿਨ ਉਹਨਾਂ ਦਾ ਔਰ ਪਹਿਲੇ ਦਿਨ ਹੀ ਜਿਹੜੀ ਉਹ ਬਹੁਤ ਅੱਛੇ ਤਰੀਕੇ ਨਾਲ ਚੈਕਿੰਗ ਕਰ ਰਹੇ ਨੇ। ਔਰ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਸਮਾਣਾ ਦੇ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਤੋਂ ਦੇਖ ਰਹੇ ਹੋ, ਜਿੱਥੇ ਕਿ ਅੱਜ ਪਹਿਲੇ ਦਿਨ ਹੀ ਸੇਵਕ ਸਿੰਘ ਟ੍ਰੈਫਿਕ ਇੰਚਾਰਜ ਹੋਣਾਂ ਨੇ ਆਪਣੀ ਜਿਹੜੀ ਹੈ ਉਹ ਚੈਕਿੰਗ ਬੜੇ ਇਮਾਨਦਾਰੀ ਔਰ ਅੱਛੇ ਤਰੀਕੇ ਨਾਲ ਨਿਭਾ ਰਹੇ ਨੇ। ਔਰ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ Ik tara bole ਪੰਜਾਬੀ ਚੈਨਲ ਦੀ ਸਕਰੀਨ ਦੇ ਉੱਪਰ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲੇ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਇਸ ਚੈਨਲ ਦੇ ਉੱਤੇ, ਤੇ ਨਾਲੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਅੱਜ ਤੁਹਾਡਾ ਪਹਿਲਾ ਦਿਨ ਹੈ, ਤੁਸੀਂ ਅਹੁਦਾ ਸੰਭਾਲਿਆ। ਕੀ ਕਹੋਗੇ ਜੀ ਤੁਸੀਂ ਇਸ ਬਾਰੇ, ਤੁਹਾਡੀ ਡਿਊਟੀ?
ਜੀ ਤੁਹਾਨੂੰ ਜੀ ਤੁਸੀਂ ਤੇ ਸਰ, ਇਹ ਮਾਣਯੋਗ ਐਸਐਸਪੀ ਸਾਹਿਬ ਪਟਿਆਲਾ ਜੀ ਦੇ ਹੁਕਮਾਂ ਅਨੁਸਾਰ ਮੈਂ ਇੱਥੇ ਅਹੁਦਾ ਸੰਭਾਲਿਆ ਜੀ ਅੱਜ, ਤੇ ਇਸ ਚੀਜ਼ ਦਾ ਫਖਰ ਹੈ। ਸਾਡੇ ਮਾਣਯੋਗ ਐਸਐਸਪੀ ਸਾਹਿਬ ਦੇ ਹਦਾਇਤਾਂ ਮੁਤਾਬਕ ਜੋ ਸ਼ਹਿਰ ਦੇ ਵਿੱਚ ਪਰੇਸ਼ਾਨੀਆਂ ਆ ਰਹੀਆਂ ਨੇ ਜੀ ਟ੍ਰੈਫਿਕ ਦੀਆਂ, ਜਿਵੇਂ ਪਾਰਕਿੰਗ ਦੀ ਸਮੱਸਿਆ ਹੈ ਜੀ, ਤੇ ਉਹ ਸੁਚਾਰੂ ਢੰਗ ਨਾਲ ਚਲਾਵਾਂਗੇ ਜੀ। ਕਿਸੇ ਨੂੰ ਮੋਹਤਬਰ ਬੰਦਿਆਂ ਨਾਲ ਮੀਟਿੰਗਾਂ ਕਰਕੇ ਜੋ ਵੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਉ, ਪਰੇਸ਼ਾਨੀ ਉਹ ਦੂਰ ਕਰਾਂਗੇ ਜੀ, ਤੇ ਸ਼ਹਿਰ ਦੇ ਵਿੱਚ ਜਿਹੜਾ ਵੀ ਕਿਸੇ ਨੂੰ ਕੋਈ ਦਿੱਕਤ ਨਾ ਆਵੇ ਜੀ।
ਜਾਂਦਾ ਹੈ ਛੋਟਾ 16-17 ਸਾਲ ਦਾ ਤੇ ਕੋਈ ਸਿਫਾਰਿਸ਼ ਕਰਦਾ ਹੈ, ਕੀ ਕਾਨੂੰਨ ਹੈ ਜੀ ਉਹਦਾ?
ਨਹੀਂ ਦੇਖੋ ਜੀ, ਕਾਨੂੰਨ ਤਾਂ ਸਾਰਿਆਂ ਵਾਸਤੇ ਇੱਕੋ ਹੀ ਹੈ ਜੀ। ਸਿਫਾਰਿਸ਼ ਦਾ ਤਾਂ ਨਹੀਂ ਚੱਲ ਕੋਈ ਉਹ ਇਹੋ ਜਿਹੀ ਗੱਲ ਹੈਗੀ ਜੀ, ਪਰ ਪਹਿਲਾਂ ਤਾਂ ਅਸੀਂ ਸਮਝਾਵਾਂਗੇ ਜੀ ਵੀ ਸਾਰਿਆਂ ਨੂੰ, ਬੱਚਿਆਂ ਨੂੰ, ਤੇ ਮੰਨਣਗੇ ਵੀ ਸਾਰੇ ਲੋਕ। ਬਹੁਤ ਵਧੀਆ ਏਰੀਆ ਜੀ ਇਹ ਸਮਾਣਾ ਏਰੀਆ। ਸਾਰੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਫਿਰ ਜੋ ਕਾਰਵਾਈ ਹੈ ਫਿਰ ਉਹ ਤਾਂ ਦੇਖੋ ਅਮਲ 'ਚ ਲਿਆਂਦੀ ਹੀ ਜਾਊਗੀ ਜੀ।
ਹਾਂਜੀ ਸਰ, ਜਿਹੜੇ ਇਹ ਨਵੇਂ ਕਾਨੂੰਨ ਲਾਗੂ ਹੋਏ ਨੇ ਜੀ, ਉਹਨਾਂ ਬਾਰੇ ਮਤਲਬ ਵਿਸਤਾਰ ਨਾਲ ਦੱਸੋ ਵੀ ਮਤਲਬ ਕੀ ਫਾਇਦੇ ਨੇ ਤੇ ਕੀ ਨੁਕਸਾਨ ਨੇ?
ਹਾਂਜੀ। ਨਵੇਂ ਕਾਨੂੰਨਾਂ ਦਾ ਅੱਜ ਤੋਂ ਲਾਗੂ ਹੋਣ ਦਾ ਉਹ ਸੀਗਾ, ਪਰ ਮਾਣਯੋਗ ਡੀਜੀਪੀ ਟ੍ਰੈਫਿਕ ਸਾਹਿਬ ਦਾ ਹੁਕਮ ਅਨੁਸਾਰ ਵੀ ਸ਼ਾਇਦ 15 ਤਰੀਕ ਤੱਕ ਅੱਗੇ ਕਰ ਦਿੱਤੇ ਗਏ ਨੇ ਵੀ ਉਸ ਤੋਂ ਬਾਅਦ 15 ਤੋਂ ਜੋ ਅਗਾਂਹ ਦਿਸ਼ਾ ਨਿਰਦੇਸ਼ ਆਉਣਗੇ, ਉਸ ਹਿਸਾਬ ਨਾਲ ਫਿਰ ਅਸੀਂ ਉਹ ਕਰਾਂਗੇ ਜੀ ਕਾਰਵਾਈ। ਤੇ ਬਾਕੀ ਸਕੂਲਾਂ 'ਚ ਜਾਵਾਂਗੇ, ਸਕੂਲਾਂ 'ਚ ਬੱਚਿਆਂ ਨੂੰ ਸਮਝਾਵਾਂਗੇ, ਮੀਟਿੰਗਾਂ ਰੱਖਾਂਗੇ ਜੀ, ਠੀਕ ਹੈ ਨਾ ਜੀ, ਸਟਾਫ ਨਾਲ, ਬੱਚਿਆਂ ਨਾਲ, ਵੀ ਬੱਚਿਆਂ ਦੇ ਮਾਂ-ਬਾਪ ਨੂੰ ਵੀ ਦੱਸਿਆ ਜਾਵੇ, ਬੱਚਿਆਂ ਨੂੰ ਚੀਜ਼ਾਂ ਬਾਰੇ ਦੱਸਿਆ ਜਾਵੇ, 18 ਸਾਲ ਤੋਂ ਘੱਟ ਨੇ ਜਿਹੜੇ ਉਹ ਵੀ ਨਹੀਂ ਮੋਟਰਸਾਈਕਲ ਵਹੀਕਲ ਚਲਾ ਸਕਦੇ, ਫੋਰ ਵੀਲਰ ਨਹੀਂ ਚਲਾ ਸਕਦੇ ਜੀ। ਤੇ ਸਕੂਲਾਂ 'ਚ ਜਾ ਕੇ ਅਸੀਂ ਉਹ ਕਰਾਂਗੇ ਜੀ, ਵੱਧ ਤੋਂ ਵੱਧ ਉਹ ਕਰਾਂਗੇ, ਕੋਈ ਕਿਸੇ ਤਰ੍ਹਾਂ ਦੇ ਬੱਚਿਆਂ ਨੂੰ ਸਮਝਾਵਾਂਗੇ ਜੀ, ਸਭ ਤੋਂ ਵੱਧ ਪਬਲਿਕ ਨੂੰ ਵੀ ਜੀ, ਵੀ ਇਸ ਤਰ੍ਹਾਂ ਕਰਕੇ ਵੀ ਤੁਸੀਂ ਇਹਦਾ ਜੋ ਚੀਜ਼ ਨਫਾ ਨੁਕਸਾਨ ਉਹਦੇ ਬਾਰੇ ਦੱਸਿਆ ਜਾਵੇਗਾ ਜੀ।